ਉਹ ਸਿੱਖ ਕੌਮ ਦੇ ਪਹਿਲੇ ਜਰਨੈਲ ਜਿਨ੍ਹਾਂ ਨੇ ਖਾਲਸਾ ਰਾਜ ਕਾਇਮ ਕੀਤਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹਸਤ ਕਮਲਾਂ ਤੋਂ ਅੰਮ੍ਰਿਤ ਛਕ ਕੇ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣੇ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣਾ ਥਾਪੜਾ ਦੇ ਕੇ ਤੋਰਿਆ ਕਿ ਤੂੰ ਜ਼ੁਲਮ ਦਾ ਨਾਸ ਕਰਨਾ। ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਵਜੀਦ ਖਾਂ ਬੱਚਿਆਂ ਦੇ ਕਾਤਲ ਨੂੰ ਕਿਸ ਤਰ੍ਹਾਂ ਮੈਦਾਨੇ ਜੰਗ ਵਿੱਚ ਲਲਕਾਰ ਕੇ ਕਤਲ ਕੀਤਾ, ਉਹਦਾ ਪਾਪ ਦਾ ਕਿਲ੍ਹਾ ਢਾਹ ਕੇ ਉੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਉਸਾਰੀ ਕੀਤੀ।
ਵਾਹਿਗੁਰੂ।
ਸਿੱਖ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ ਔਰ ਸਾਨੂੰ ਮੁਜ਼ਾਹਰਿਆਂ ਤੋਂ ਉਹਨਾਂ ਨੇ ਜ਼ਿਮੀਂਦਾਰ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ।
ਵਾਹ ਵਾਹ।
ਜਿਹੜੀਆਂ ਪੱਕੀਆਂ ਰਜਿਸਟਰੀਆਂ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਹੋਈਆਂ। ਉਹ ਬਾਬਾ ਬੰਦਾ ਸਿੰਘ ਬਹਾਦਰ, ਇਧਰ ਫਰੁਖਸ਼ੀਅਰ ਬਾਦਸ਼ਾਹ ਬਾਦਸ਼ਾਹੀ ਦਿੱਲੀ ਉੱਤੇ ਤਖਤ ਉੱਤੇ ਬੈਠੇ, ਉਹਨੇ ਲਾਹੌਰ ਦੇ ਸੂਬੇਦਾਰ ਅਬਦੁਲ ਸਮਦ ਦਲੇਰੇ ਜੰਗ ਨੂੰ ਕਿਹਾ ਭਈ ਬੰਦਾ ਸਿੰਘ ਬਹਾਦਰ ਨੂੰ ਭਾਵੇਂ ਕਿੰਨੀ ਫੌਜ ਲੈ ਜਾ, ਉਹਨੂੰ ਮੇਰੇ ਕੋਲ ਬੰਨ੍ਹ ਕੇ ਲਿਆਂਦਾ ਜਾਏ। ਆਂਹਦੇ ਵੱਡੀ ਫੌਜ ਲੈ ਕੇ ਆਇਆ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕੜਨ ਵਾਸਤੇ। ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੀ ਗੜ੍ਹੀ, ਉਹ ਤੋਂ ਬਾਹਰ, ਪਿੰਡ ਤੋਂ ਬਾਹਰ ਇੱਕ ਕਿਲ੍ਹਾ ਸੀ, ਦੁਨੀ ਚੰਦ ਦੀ ਹਵੇਲੀ। ਸਿੱਖ ਉੱਥੇ ਆਕੀ ਹੋ ਕੇ ਬਹਿ ਗਏ। ਚਾਰ ਚੁਫੇਰਿਓਂ ਫੌਜਾਂ ਦਾ ਘੇਰਾ ਪੈ ਗਿਆ। ਇੱਕ ਖਾਈ ਸੀ, ਉਹਨੂੰ ਡੂੰਘੀ ਕਰਕੇ ਸ਼ਾਹੀ ਨਹਿਰ ਦਾ ਉਹਦੇ ਚ ਪਾਣੀ ਛੱਡ ਲਿਆ ਭਈ ਦੁਸ਼ਮਣ ਛੇਤੀ ਲਾਗੇ ਨਾ ਆ ਸਕੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, 8 ਮਹੀਨੇ ਸਿੱਖੋ ਘੇਰਾ ਪਿਆ ਰਿਹਾ, 8 ਮਹੀਨੇ। ਬਾਹਰੋਂ ਦਾਣਾ ਫੱਕਾ ਜਾਣਾ ਵੀ ਬੰਦ ਹੋ ਗਿਆ, ਸਿੰਘਾਂ ਦੇ ਕੋਲ ਬਰੂਦ ਵੀ ਖਤਮ ਹੋ ਗਿਆ, ਘੋੜੇ ਵੀ ਭੁੱਖੇ ਮਰਨ ਲੱਗੇ। 8 ਮਹੀਨੇ ਹੋ ਗਏ, 8 ਮਹੀਨੇ। ਇਹ ਜਿਹੜਾ ਸਰੀਰ ਹੈ ਨਾ, ਆਹ ਜਿਹੜੀ ਸਾਡੇ ਸਰੀਰ ਦੀ ਤੰਦਰੁਸਤੀ, ਸਾਡੇ ਚਿਹਰੇ ਤੇ ਨੂਰ, ਸਾਡਾ ਜਿਹੜਾ ਮਾਸ ਆ ਨਾ, ਇਹ ਸਾਡੀ ਖੁਰਾਕ ਕਰਕੇ ਆ। ਜੇ ਖੁਰਾਕ ਨਾ ਹੋਵੇ ਨਾ, ਤੇ ਤੁਸੀਂ ਉਹ ਬਾਪੂ ਸੂਰ ਸਿੰਘ ਦਾ ਵੇਖ ਲਓ ਭਈ ਉਹ ਕਿਤਨਾ ਪਿੰਜਰ ਬਣਿਆ। ਇਸ ਤਰ੍ਹਾਂ ਦੇ ਸਿੰਘਾਂ ਦੇ ਸਰੀਰ ਹੋ ਗਏ ਸੀ। ਗੁਰੂ ਕੇ ਸਿੱਖੋ, ਸਿੰਘਾਂ ਨੇ ਫਿਰ ਵੀ ਹੌਸਲਾ ਨਹੀਂ ਛੱਡਿਆ, ਜ਼ਾਲਮ ਦੇ ਸਾਹਮਣੇ ਡਟੇ ਰਹੇ ਆ। ਉਸ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਜੋ ਸਿੱਖਾਂ ਨੇ ਰੁੱਖਾਂ ਦੇ ਪੱਤੇ ਭਰੂ ਭਰੂ ਕੇ ਛਕੇ, ਰੁੱਖਾਂ ਦੀਆਂ ਜੜ੍ਹਾਂ ਨੂੰ ਬਾਲ ਬਾਲ ਕੇ ਛਕਿਆ, ਸ਼ੇਰਾਂ ਦੀ ਕੰਡ ਲਾਉਣ ਵਾਲੇ ਸੂਰਮੇ ਭੁੱਖ ਨੇ ਇੱਕ ਨਾ ਰੋਲ ਕੇ ਰੱਖ ਦਿੱਤੇ। ਆਂਹਦੇ ਇਹੋ ਜਿਹਾ ਸਮਾਂ ਵੀ ਆ ਗਿਆ ਭਈ ਸਿੰਘਾਂ ਨੂੰ ਘੋੜੇ ਵੀ ਝੁਕਾ ਕੇ ਉੱਥੇ ਛਕਣੇ ਪਏ। ਘੋੜਾ ਜਿਹੜਾ ਸਿੰਘ ਦਾ ਮਿੱਤਰ ਤੋਂ ਪਿਆਰਾ ਜਾਨਵਰ ਹੈ, ਪਰ ਉੱਥੇ ਕਰ ਵੀ ਕੀ ਸਕਦੇ ਸੀ?
ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਵੀ ਸਿੱਖਾਂ ਨੇ ਆਪਣੇ ਜੀਵਨ ਨੂੰ ਬਰਕਰਾਰ ਰੱਖਣ ਵਾਸਤੇ ਪੱਟਾਂ ਦਾ ਮਾਸ ਵੀ ਭੁੰਨ ਕੇ ਖਾ ਲਿਆ। ਉਹ ਕਿਸੇ ਸੋਹਣੀ ਨੂੰ ਰਜਾਉਣ ਵਾਸਤੇ ਨਹੀਂ, ਵੀ ਸਾਡਾ ਜੀਵਨ ਥੋੜਾ ਜਿਹਾ ਹੋਰ ਚੱਲ ਸਕੇ ਤੇ ਜ਼ਾਲਮ ਸਰਕਾਰ ਦੇ ਨਾਲ ਟੱਕਰ ਲਈਏ, ਇਹਦੇ ਅਗਾੜੀ ਝੁਕਣਾ ਨਹੀਂ, ਇਹਨੂੰ ਨਵਾ ਕੇ ਸ਼ਹੀਦ ਹੋਣਾ। ਐਸੀ ਹਾਲਤ ਸਿੰਘਾਂ ਦੀ ਹੋ ਚੁੱਕੀ ਸੀ ਕਿ ਉੱਠ ਕੇ ਬਹਿਣਾ ਵੀ ਜਿਹੜਾ ਉਹ ਵੀ ਮੁਸ਼ਕਲ ਹੋ ਗਿਆ ਸੀ।
ਓਹੋ।
ਪਰ ਦੁਸ਼ਮਣ ਅਜੇ ਵੀ ਸਿੰਘਾਂ ਦੇ ਲਾਗੇ ਨਹੀਂ ਸੀ ਆ ਰਿਹਾ ਸੀ। ਉਹਨੂੰ ਕਿੰਨਾ ਡਰ ਸੀ। ਇੱਕ ਦੁਸ਼ਮਣ ਨੇ ਚਾਲ ਚੱਲੀ, ਉਹਨਾਂ ਇੱਕ ਜਸੂਸ ਨੂੰ ਘੱਲਿਆ ਵੀ ਜਾਓ ਬੰਦਾ ਸਿੰਘ ਨੂੰ ਆਖੋ ਵੀ ਜੇ ਤੂੰ ਗੜ੍ਹੀ ਦਾ ਕਿਲ੍ਹਾ ਖੋਲ੍ਹ ਦੇ, ਤੈਨੂੰ ਮਾਰਿਆ ਨਹੀਂ ਜਾਏਗਾ, ਤੁਹਾਨੂੰ ਜਗੀਰਾਂ ਦਿੱਤੀਆਂ ਜਾਣਗੀਆਂ, ਤੁਸੀਂ ਮਨ ਮਰਜ਼ੀ ਦਾ ਰਾਜ ਕਰ ਸਕਦੇ ਜੇ। ਗੁਰੂ ਕੇ ਸਿੱਖੋ, ਬੰਦਾ ਸਿੰਘ ਸਭ ਕੁਝ ਜਾਣਦਾ ਵੀ ਜੋ ਇਹਨਾਂ ਉਹ ਕਰਨਾ ਜੋ ਕਲਗੀਧਰ ਪਾਤਸ਼ਾਹ ਦੇ ਨਾਲ ਇਹਨਾਂ ਝੂਠੀਆਂ ਕਸਮਾਂ ਤੋੜ ਕੇ ਕੀਤਾ ਸੀ। ਪਰ ਬਾਬਾ ਵਿਨੋਦ ਸਿੰਘ ਨੇ ਆਖਿਆ, ਸਾਨੂੰ ਅਜੇ ਦੁਸ਼ਮਣ ਛੂਟ ਦੇ ਰਿਹਾ, ਆਪਾਂ ਬਾਹਰ ਚੱਲ ਜਾਈਏ, ਫਿਰ ਘੋੜੇ ਖਰੀਦ ਲਾਂਗੇ, ਜਥੇ ਇਕੱਠੇ ਕਰਾਂਗੇ, ਜ਼ਾਲਮ ਸਰਕਾਰ ਨਾਲ ਫਿਰ ਟੱਕਰ ਲੈ ਲਾਂਗੇ। ਪਰ baba Banda Singh bahadur, ਗੁਰੂ ਕੇ ਸਿੱਖ ਉਸੇ ਤਰ੍ਹਾਂ ਡਟੇ ਰਹੇ। ਆਖਰ ਸੂਰਮਿਆਂ ਨੇ 17 ਦਸੰਬਰ 1715 ਈਸਵੀ ਨੂੰ ਉਸ ਨੰਗਲ ਦੀ ਗੜ੍ਹੀ ਦਾ, ਗੁਰਦਾਸ ਨੰਗਲ ਦੀ ਗੜ੍ਹੀ ਦਾ ਬੂਹਾ ਖੋਲ੍ਹ ਦਿੱਤਾ। ਜਿਹੜੇ ਦੁਸ਼ਮਣ ਸੀ, ਝੂਠੀਆਂ ਕਸਮਾਂ ਤੋੜ ਕੇ ਉਹਨਾਂ ਤੇ ਧਾਵਾ ਬੋਲ ਦਿੱਤਾ। ਸਿੰਘ ਤੇ ਅੱਗੇ ਨਿਢਾਲ ਹੋਏ ਪਏ ਸੀ, ਭੁੱਖ ਦੇ ਦੁੱਖ ਤੋਂ ਉੱਠ ਨਹੀਂ ਸੀ ਸਕਦੇ। ਆਂਦੇ 300 ਸਿੰਘਾਂ ਨੂੰ ਜੂੜ ਕੇ, ਜਿਹੜੇ ਤੁਰਾਨੀ ਸਿਪਾਹੀ ਸੀ ਨਾ, ਉਹਨਾਂ ਦੇ ਗਾਲੀ ਜੂੜ ਕੇ ਸੁੱਟ ਦਿੱਤਾ। ਜਿਹੜੇ ਬੰਦਾ ਸਿੰਘ ਤੋਂ ਥਰ ਥਰ ਕੰਬਦੇ ਸੀ, ਉਹਨਾਂ ਦਾ ਡਰ ਲਾਹੁਣ ਵਾਸਤੇ ਉਹਨਾਂ ਨੂੰ ਜੂੜ ਕੇ ਉਹਨਾਂ ਦੇ ਸਾਹਮਣੇ ਸੁੱਟ ਦਿੱਤਾ। ਜ਼ਾਲਮਾਂ ਨੇ ਤਲਵਾਰਾਂ ਦੇ ਨਾਲ ਉਹਨਾਂ ਸਿੰਘਾਂ ਦੇ ਟੁਕੜੇ ਟੁਕੜੇ ਕਰ ਦਿੱਤੇ। baba Banda Singh bahadur ਨੂੰ ਉਹਨਾਂ ਦੇ ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ, ਗਲ ਨੂੰ ਤੌਕ ਔਰ ਮੋਟਾ ਸੰਗਲ ਲੱਕ ਨੂੰ ਮਾਰ ਕੇ ਪਿੰਜਰੇ ਵਿੱਚ ਬੰਦ ਕਰਕੇ baba Banda Singh bahadur ਨੂੰ ਇੱਕ ਹਾਥੀ ਉੱਤੇ ਬਿਠਾ ਦਿੱਤਾ।
ਵਾਹਿਗੁਰੂ।
ਦੁਸ਼ਮਣ ਇੰਨਾ ਡਰਿਆ, ਹੱਥਾਂ ਨੂੰ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਵੀ ਲਾਈਆਂ, ਪਿੰਜਰੇ 'ਚ ਵੀ ਬੰਦ ਕੀਤਾ, ਪਰ ਅਜੇ ਵੀ ਦੁਸ਼ਮਣ ਨੂੰ ਇੰਨਾ ਡਰ ਆ ਵੀ ਬੰਦਾ ਸਿੰਘ ਪਿੰਜਰੇ ਦੇ ਨਾਲ ਦੋ ਅਫਸਰ ਸਿਪਾਹੀ ਜੂੜ ਕੇ ਬੱਧੇ ਗਏ ਵੀ ਬੰਦਾ ਸਿੰਘ ਕਰਾਮਾਤੀ ਕਿਤੇ ਤਾਂਹ ਦਾ ਤਾਂਹ ਹੀ ਨਾ ਉੱਡ ਜੇ, ਤੇ ਜਦੋਂ ਉੱਠਣ ਲੱਗੂਗਾ ਦੋ ਸਿਪਾਹੀ ਇਹਦੇ ਪੇਟ ਵਿੱਚ ਛੁਰਾ ਮਾਰ ਦੇਣਗੇ। ਇੰਨਾ ਦੁਸ਼ਮਣ ਨੂੰ ਅਜੇ ਵੀ ਡਰ ਹੈ ਪਿੰਜਰੇ 'ਚ ਬੰਦ ਦਾ ਵੀ। ਗੁਰੂ ਕੇ ਸਿੱਖੋ, ਇਹ ਸਾਰਾ ਜਲੂਸ ਸਿੰਘਾਂ ਦਾ ਲਾਹੌਰ ਨੂੰ ਜਾ ਰਿਹਾ, ਅੱਗੇ ਵਾਜਾ ਵੱਜ ਰਿਹਾ ਹੈ, ਉਸ ਤੋਂ ਪਿੱਛੇ 300 ਸਿੰਘਾਂ ਦੇ ਸਿਰ ਨੇਜਿਆਂ ਤੇ ਟੰਗੇ ਹੋਏ ਆ, ਉਸ ਤੋਂ ਪਿੱਛੇ 200 ਸਿੰਘ ਜਿਹੜਾ ਜਿਉਂਦਾ ਫੜਿਆ ਸੀ ਉਹਨਾਂ ਨੂੰ ਊਠਾਂ ਉੱਤੇ ਦੋ ਦੋ ਨੂੰ ਕਰਕੇ ਸੁੱਟਿਆ ਹੋਇਆ ਜੂੜ ਕੇ। ਆਂਦੇ baba Banda Singh bahadur ਤੇ ਉਹਦੇ ਸਾਥੀਆਂ ਨੂੰ ਜੂੜ ਕੇ ਜਦੋਂ ਲਾਹੌਰ ਵਿੱਚ ਸਾਰਾ ਜਲੂਸ ਕੱਢ ਕੇ ਉਹਨਾਂ ਨੂੰ ਸ਼ਾਹੀ ਕਿਲ੍ਹੇ ਦੇ ਅੰਦਰ ਬੰਦ ਕੀਤਾ। ਪਰ ਇਹਨਾਂ ਨੂੰ ਕੀ ਪਤਾ ਸੀ ਵੀ ਜਿਹੜੇ ਪਿੰਜਰੇ ਅੱਜ, ਜਿਹੜੇ ਕਿਲ੍ਹੇ ਦੇ ਵਿੱਚ ਸਿੰਘ ਅੱਜ ਕੈਦ ਆ, ਸਮਾਂ ਆਏਗਾ ਇਸ ਕਿਲ੍ਹੇ ਦੇ ਇੱਕ ਦਿਨ ਸਿੰਘ ਬਾਦਸ਼ਾਹ ਹੋਣਗੇ।
ਵਾਹਿਗੁਰੂ।
ਮਹਾਰਾਜਾ ਰਣਜੀਤ ਸਿੰਘ ਜਿਹਨੇ 40 ਸਾਲ ਰਾਜ ਕੀਤਾ, 40 ਸਾਲ, ਤੇ ਉਹਦਾ ਐਡਾ ਚੰਗਾ ਰਾਜ ਸੀ ਵੀ ਲੋਕਾਂ ਦੇ ਘਰ ਦਾਣੇ ਚੁੱਕ ਕੇ ਗਰੀਬਾਂ ਦੇ ਸਿਰ ਤੇ ਆਪ ਚੁੱਕ ਕੇ ਛੱਡਣ ਜਾਇਆ ਕਰਦਾ ਸੀ। ਢੀਮਾਂ ਮਾਰਨ ਵਾਲਿਆਂ ਮੁੰਡਿਆਂ ਨੂੰ ਸੋਨੇ ਦੀਆਂ ਮੋਹਰਾਂ ਦੇ ਕੇ ਨਵਾਜਿਆ ਕਰਦਾ ਸੀ। ਛੋਟੇ ਛੋਟੇ ਹੀਰਿਆਂ ਵਰਗੇ ਜੜੇ ਹੋਏ ਪੱਥਰ ਹਰਮੰਦਰ ਸਾਹਿਬ ਦੀਆਂ ਕੰਧਾਂ ਵਿੱਚ ਅੱਜ ਉਹ ਰਾਜੇ ਦੀ ਸੇਵਾ ਦੀ ਕਹਾਣੀ ਦੱਸ ਰਹੇ ਆ।
ਓਹੋ। ਸੱਚ ਹੈ।
ਇੰਨਾ ਚੰਗਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਗੁਰੂ ਕੇ ਸਿੱਖੋ, ਉਹਨੇ ਇੱਕ ਦਿਨ ਆਖਿਆ ਵੀ ਕੋਈ ਦੁਕਾਨ ਨੂੰ ਤਾਲਾ ਨਾ ਲਾਵੇ, ਅਸੀਂ ਕਿਹੜਾ ਰਾਜ ਚਾਹੁੰਦੇ ਹਾਂ? ਇਹਨਾਂ ਨੂੰ ਖਾਲਿਸਤਾਨ ਤੋਂ ਡਰ ਆਉਂਦਾ, ਇਹਨਾਂ ਹਊਆ ਬਣਾ ਕੇ ਦੁਨੀਆ 'ਚ ਪੇਸ਼ ਕੀਤਾ। ਪਰ ਇਹ ਹਲੀਮੀ ਰਾਜ, ਖਾਲਸਾ ਰਾਜ, ਖਾਲਸੇ ਤੋਂ ਆਪ ਆਪ ਹੀ ਪਿਓਰ, ਜਿੱਥੇ ਹਰ ਇੱਕ ਨੂੰ ਬਰਾਬਰ ਦਾ ਨਿਆਂ ਮਿਲੇ, ਬਰਾਬਰ ਦਾ।
ਸੱਚ ਹੈ।
ਆਂਦੇ ਕਾਬਲ ਤੋਂ ਬੀਬੀ ਆਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ। ਆਂਦੀ, ਰਾਜਾ ਸਾਹਿਬ, ਮੇਰੇ ਪਤੀ ਦੀ ਫੌਤ ਹੋ ਗਈ ਆ, ਦੁਸ਼ਮਣਾਂ ਨੇ ਮੇਰੀ ਪੈਲੀ ਤੇ ਕਬਜ਼ਾ ਕਰ ਲਿਆ, ਮੇਰੇ ਛੋਟੇ ਛੋਟੇ ਬੱਚੇ ਭੁੱਖੇ ਮਰ ਰਹੇ ਆ, ਮੇਰਾ ਕੋਈ ਨਿਆਂ ਇਨਸਾਫ ਨਹੀਂ ਕਰ ਰਿਹਾ। ਆਂਦੇ ਸ਼ੇਰੇ ਪੰਜਾਬ ਨੇ ਅਜੀਜ਼ੋਦੀਨ ਨੂੰ ਭੇਜਿਆ ਵੀ ਜਾ ਪੂਰੀ ਖਬਰ ਲੈ ਕੇ ਆਓ। ਜਦੋਂ ਅਜੀਜ਼ੋਦੀਨ ਪਹੁੰਚਿਆ, ਸੱਯਦਾਂ ਦਾ ਉੱਥੇ ਜ਼ੋਰ ਬੜਾ ਸੀ, ਕਿਸੇ ਡਰਦਿਆਂ ਮੂੰਹ ਨਾ ਖੋਲਿਆ। ਅਜੀਜ਼ੋਦੀਨ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚਿਆ।
ਓਹੋ।
ਜਦੋਂ ਸ਼ੇਰੇ ਪੰਜਾਬ ਨੂੰ ਪਤਾ ਲੱਗਾ ਤੇ ਸ਼ੇਰੇ ਪੰਜਾਬ ਆਪ ਘੋੜੇ ਤੇ ਚੜ੍ਹ ਕੇ ਕਾਬਲ ਚਲੇ ਗਏ। ਜਦੋਂ ਪਤਾ ਲੱਗ ਗਿਆ ਵੀ ਸੱਚੀ ਸਰਕਾਰ ਆ ਗਈ ਆ, ਉਸ ਵੇਲੇ ਸਾਰੇ ਜਿਹੜੇ ਲੋਕ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ। ਉਹਨਾਂ ਸੱਚ ਦੱਸਤਾ, ਰਾਜਾ ਸਾਹਿਬ, ਵਾਕਈ ਇਹਨਾਂ ਸੱਯਦਾਂ ਨੇ ਇਸ ਬੀਬੀ ਦੇ ਪਤੀ ਨੂੰ ਕਤਲ ਕਰ ਕੇ ਤੇ ਉਹਦੀ ਪੈਲੀ ਤੇ ਕਬਜ਼ਾ ਆਪ ਕਰਕੇ ਤੇ ਪੈਲੀ ਉਹਦੀ ਵਾਹ ਰਹੇ ਆ, ਇਹਦਾ ਇਨਸਾਫ ਕੀਤਾ ਜਾਵੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਪੈਲੀ ਇਹ ਬੀਬੀ ਦੀ, ਸੱਯਦ ਹੀ ਹੋਣਗੇ।
ਪੈਲੀ ਬੀਬੀ ਦੀ ਸੱਜਰੀ ਵਾਹੁਣਗੇ ਔਰ ਜਿਹੜਾ ਇਹ ਦਾਣਾ ਇਹਦੇ ਵਿੱਚੋਂ ਨਿਕਲੂਗਾ ਨਾ, ਉਹ ਬੋਹਲ ਇਸ ਬੀਬੀ ਦੇ ਘਰ ਲਾ ਕੇ ਆਇਆ ਕਰਨਗੇ ਦਾਣਿਆਂ ਦਾ, ਤੇ ਓਨਾ ਚਿਰ ਜਿੰਨਾ ਚਿਰ ਇਹਦੇ ਬੱਚੇ ਨਾ ਜਵਾਨ ਹੋ ਜਾਣ। ਇਹੋ ਜਿਹਾ ਚੰਗਾ ਰਾਜ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ।
ਵਾਹਿਗੁਰੂ।
ਉਹਨੇ ਇੱਕ ਦਿਨ ਆਖਿਆ, ਸਾਰੀਆਂ ਦੁਕਾਨਾਂ ਖੁੱਲ੍ਹੀਆਂ ਰੱਖੋ, ਕੋਈ ਦੁਕਾਨ ਨੂੰ ਤਾਲਾ ਨਾ ਲਾਵੇ। ਸਾਰੀ ਰਾਤ ਦੁਕਾਨਾਂ ਖੁੱਲ੍ਹੀਆਂ ਰਹੀਆਂ, ਸੂਈ ਦੇ ਨੱਕੇ ਜਿੰਨੀ ਕਿਸੇ ਦੀ ਚੋਰੀ ਨਹੀਂ ਹੋਈ।
ਸੱਚ ਹੈ।
ਉਹਨੇ ਇੱਕ ਦਿਨ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੈਂਠਾ ਪਾ ਕੇ ਛੱਡਤਾ। ਸਾਰੀ ਦਿਹਾੜੀ ਕੁੱਤਾ ਗਲੀਆਂ ਬਾਜ਼ਾਰਾਂ 'ਚ ਫਿਰਦਾ ਰਿਹਾ, ਕਿਸੇ ਬੰਦੇ ਦੀ ਜੁਰਤ ਨਾ ਪਈ ਵੀ ਉਹ ਕੁੱਤੇ ਦੇ ਗਲੋਂ ਸੋਨੇ ਦਾ ਕੈਂਠਾ ਲਾਹ ਲਈਏ। ਤੁਸੀਂ ਹੁਣ ਸੋਨੇ ਦਾ ਕੈਂਠਾ ਪਾ ਕੇ ਕੁੱਤਾ ਪੰਜਾਬ ਛੱਡਿਓ, ਜੇ ਤੁਹਾਨੂੰ ਕੁੱਤਾ ਵੀ ਸ਼ਾਮ ਨੂੰ ਲੱਭ ਗਿਆ ਤੇ ਮੈਨੂੰ ਪੁੱਛ ਲਿਓ ਆ ਕੇ।
ਵਾਹਿਗੁਰੂ।
ਇਹ ਅਸੀਂ ਇਹੋ ਜਿਹਾ ਹਲੀਮੀ ਰਾਜ ਚਾਹੁੰਦੇ ਜਿੱਥੇ ਹਰ ਇੱਕ ਨੂੰ, ਮੁਸਲਮਾਨ ਨੂੰ, ਹਿੰਦੂ ਨੂੰ, ਈਸਾਈ ਨੂੰ, ਹਰ ਇੱਕ ਨੂੰ ਬਰਾਬਰ ਦਾ ਨਿਆਂ ਮਿਲੇ। ਤੋ ਗੁਰੂ ਕੇ ਸਿੱਖੋ, ਆਓ, baba Banda Singh bahadur ਨੂੰ ਉਸ ਕਿਲ੍ਹੇ ਵਿੱਚ ਬੰਦ ਕੀਤਾ ਗਿਆ। ਇੱਧਰ ਦਲੇਰੇ ਜੰਗ ਨੇ ਆਗਿਆ ਮੰਗੀ ਵੀ ਮੈਂ ਇਹਨਾਂ ਸਿੰਘਾਂ ਨੂੰ ਲੈ ਕੇ ਦਿੱਲੀ ਆ ਰਿਹਾ, ਪਰ ਉਧਰੋਂ ਬਾਦਸ਼ਾਹ ਫਰੁਖਸ਼ੀਰ ਬਾਦਸ਼ਾਹ ਦਾ ਹੁਕਮ ਹੋਇਆ ਵੀ ਦਲੇਰੇ ਜੰਗ ਇੱਥੇ ਕਰੜਾਈ ਕਰੇ, ਆਪਣੇ ਪੁੱਤਰ ਜ਼ਕਰੀਆ ਖਾਨ ਨੂੰ ਭੇਜੇ। ਜ਼ਕਰੀਆ ਖਾਨ ਜਿਹਨੇ ਇੰਨੇ ਪਾਪ ਕੀਤੇ, ਕੋਈ ਧੱਕਾ, ਕੋਈ ਗੁਨਾਹ ਜਿਹੜਾ ਉਸ ਜ਼ਕਰੀਏ ਖਾਨ ਨੇ ਆਪਣੇ ਰਾਜ 'ਚ ਨਾ ਕੀਤਾ ਹੋਵੇ। ਜੇ ਭਾਈ ਤਾਰੂ ਸਿੰਘ ਨੂੰ ਸ਼ਹੀਦ ਕੀਤਾ ਤੇ ਉਸ ਜ਼ਕਰੀਆ ਖਾਨ ਨੇ ਕੀਤਾ।
ਵਾਹਿਗੁਰੂ।
ਜੇ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ ਤੇ ਉਹ ਵੀ ਇਸ ਪਾਪੀ ਦਾ ਗੁਨਾਹ ਸੀ। ਜੇ ਗੁਰੂ ਕੇ ਸਿੱਖੋ ਤਾਰਾ ਸਿੰਘ, ਬਾਬਾ ਤਾਰਾ ਸਿੰਘ ਡੱਲਵਾਂ ਵਾਲੇ, ਜੇ ਉਹਨੂੰ ਸ਼ਹੀਦ ਕੀਤਾ, ਉਹ ਵੀ ਇਹ ਜ਼ਕਰੀਏ ਖਾਨ ਦਾ। ਜ਼ਕਰੀਆ ਖਾਨ ਤੁਰਨ ਲੱਗਾ ਲਾਹੌਰ ਤੋਂ ਸਿੰਘਾਂ ਨੂੰ ਲੈ ਕੇ। baba Banda Singh bahadur ਨੂੰ ਨੇ ਆਖਿਆ, ਬੰਦਾ ਤੇ 200 ਸਾਰਾ।
ਓਹੋ।
ਤੇ ਜਦੋਂ ਮੈਂ ਫਰੁਖਸ਼ੀਰ ਬਾਦਸ਼ਾਹ ਦੇ ਦਰਬਾਰ ਦਿੱਲੀ ਪਹੁੰਚਾ, ਉਹਨੇ ਮੈਨੂੰ ਫਟਕਾਰਾਂ ਪਾਉਣੀਆਂ, ਲਾਹਨਤਾਂ ਪਾਉਣੀਆਂ, ਓਏ ਆਹ 200 ਬੰਦਾ ਜਿਹਨੇ ਲੱਖਾਂ ਦੀ ਫੌਜ ਨੂੰ ਉੱਥੇ 8 ਮਹੀਨੇ ਡੱਕਾ ਪਾਈ ਰੱਖਿਆ। ਉਹਨੇ ਆਖਿਆ ਗਿਣਤੀ ਵਧਾ ਲੈਣੀ ਚਾਹੀਦੀ ਆ। ਉਹਨੇ ਫਿਰ ਆਪਣੀਆਂ ਗਸ਼ਤੀ ਫੌਜਾਂ ਚਾੜ੍ਹੀਆਂ ਵੀ ਜਿਹੜਾ ਤੇ ਗ੍ਰਿਫਤਾਰੀ ਦੇ ਦੇ ਉਹਨੂੰ ਤੇ ਬੰਨ੍ਹ ਕੇ ਜੂੜ ਕੇ ਮੇਰੇ ਪੇਸ਼ ਕੀਤਾ ਜਾਵੇ, ਜਿਹੜਾ ਹੱਥ ਚੁੱਕੇ ਉਹਨੂੰ ਕਤਲ ਕੀਤਾ ਜਾਵੇ। ਗੁਰੂ ਕੇ ਸਿੱਖੋ, ਫਿਰ ਫੌਜਾਂ ਚੜ੍ਹੀਆਂ ਇਸ ਜ਼ਕਰੀਆ ਖਾਨ ਦੀਆਂ, ਪਿੰਡਾਂ ਦੇ ਪਿੰਡ ਇਹਨਾਂ ਨੇ ਵਿਹਲੇ ਕਰ ਦਿੱਤੇ, ਬੇਗੁਨਾਹ ਲੋਕਾਂ ਨੂੰ ਇਹਨਾਂ ਨੇ ਫੜ ਫੜ ਕੇ ਮਾਰਿਆ। ਗੁਰੂ ਕੇ ਸਿੱਖੋ, ਸਰਕਾਰ ਦੇ ਸਾਹਮਣੇ ਤੇ ਬੇਨਤੀ ਕਰਨੀ ਹੁੰਦੀ, ਆਪਣਾ ਦੁੱਖ ਦੱਸਣਾ ਹੁੰਦਾ, ਤੇ ਜਦੋਂ ਸਰਕਾਰਾਂ ਹੀ ਬੇਨਿਆਈਆਂ ਹੋ ਜਾਣ, ਉਦੋਂ ਫਿਰ ਰਾਖਾ ਗੁਰੂ ਹੀ ਹੁੰਦਾ।
ਵਾਹਿਗੁਰੂ।
ਗੁਰੂ ਕੇ ਸਿੱਖੋ, ਸਤੀਆਂ ਦੇ ਸੱਤ ਲੁੱਟੇ ਗਏ, ਬੇਗੁਨਾਹਾਂ ਨੂੰ ਫੜ ਫੜ ਕੇ ਕਤਲ ਕੀਤਾ ਗਿਆ। ਆਂਹਦੇ ਉਸ ਵੇਲੇ 550 ਸਿੱਖਾਂ ਨੂੰ, ਬੇਗੁਨਾਹ ਨੂੰ ਇਹਨਾਂ ਜੂੜ ਕੇ ਬੰਨ੍ਹ ਲਿਆ। ਇਹ ਗਿਣਤੀ ਸਾਰੀ 740 ਹੋ ਗਈ ਆ। ਬੰਦਾ ਸਿੰਘ ਬਹਾਦਰ ਨੂੰ ਲੈ ਕੇ ਦਿੱਲੀ ਨੂੰ ਜਾ ਰਹੇ ਆ। ਕੋਈ ਬੱਚਾ, ਕੋਈ ਬੁੱਢਾ, ਕੋਈ ਔਰਤ, ਕੋਈ ਮਰਦ ਦਿੱਲੀ ਦੇ ਘਰ ਵਿੱਚ ਨਹੀਂ ਸੀ ਰਹਿ ਗਿਆ ਜਿਹੜਾ baba Banda Singh bahadur ਦਾ ਜਲੂਸ ਵੇਖਣ ਨਹੀਂ ਸੀ ਆਇਆ।
ਵਾਹਿਗੁਰੂ।
ਉਹ ਜਿੰਨੇ ਇੰਨੇ ਸਾਲ ਸਰਕਾਰ ਦੇ ਇੱਕ ਥੰਮ ਹਿਲਾ ਕੇ ਰੱਖ ਦਿੱਤੇ, ਉਹ ਬੰਦਾ ਸਿੰਘ ਦੇ ਦਰਸ਼ਨ ਤੇ ਕਰੀਏ। ਮਿਰਜ਼ਾ ਮੁਹੰਮਦ ਰਈਸੀ ਉਹ ਲਿਖਦਾ, ਮੈਂ ਸਾਰਾ ਸੀਨ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਬਾਬਾ ਬੰਦਾ ਸਿੰਘ ਦੇ ਅਗਲੇ ਬੰਨੇ 3000 ਸਿੱਖਾਂ ਦੇ ਸਿਰ ਜਿਹੜੇ ਉਹ ਵਾਸਾਂ ਉੱਤੇ ਟੰਗੇ ਹੋਏ ਸੀ ਡਰ ਪਾਉਣ ਵਾਸਤੇ। ਉਹ ਤੋਂ ਪਿੱਛੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜੋ ਪਿੰਜਰੇ ਵਿੱਚ ਜੂੜ ਕੇ ਹਾਥੀ ਤੇ ਪਿੰਜਰਾ ਰੱਖਿਆ ਹੋਇਆ ਸੀ ਤੇ ਪਿੱਛੇ ਨੰਗੀ ਤਲਵਾਰ ਦੇ ਕੇ ਸਿਪਾਹੀ ਖਿਲਾਰਿਆ ਹੋਇਆ ਸੀ। ਪਿੱਛੇ ਹਜ਼ਾਰਾਂ ਫੌਜ ਇਹਨਾਂ ਦੀ ਜਾ ਰਹੀ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਉਸ ਤੋਂ ਪਿੱਛੇ ਊਠਾਂ ਤੇ ਲੱਦੇ ਹੋਏ ਸਿੰਘ। ਇਤਿਹਾਸਕਾਰ ਲਿਖਦੇ ਵੀ ਉਸ ਵੇਲੇ 700 ਬੇਗੁਨਾਹ ਦੇ ਗੱਡੇ ਸਿਰਾਂ ਦੇ ਦਿੱਲੀ ਗਏ, 700 ਗੱਡੇ। ਤੁਸੀਂ ਹਿਸਾਬ ਲਾ ਲਓ ਵੀ ਇੱਕ ਗੱਡੇ ਦੇ ਵਿੱਚ ਕਿੰਨੇ ਸਿਰ ਟਿਕ ਸਕਦੇ ਆ।
ਓਹੋ।
ਗੁਰਦਾਸ ਨੰਗਲ ਦੀ ਗੜ੍ਹੀ ਤੋਂ ਲੈ ਕੇ ਲਾਹੌਰ ਤੇ ਲਾਹੌਰ ਤੋਂ ਦਿੱਲੀ ਤੱਕ 700 ਗੱਡਾ ਸਿਰਾਂ ਦਾ ਸਿੱਖਾਂ ਦਾ ਦਿੱਲੀ ਲੈ ਕੇ ਗਏ, ਜਿਨ੍ਹਾਂ ਨੂੰ ਦਿੱਲੀ ਦੀਆਂ ਸੜਕਾਂ ਤੇ ਸੁੱਟਿਆ ਗਿਆ ਦਹਿਸ਼ਤ ਪਾਉਣ ਵਾਸਤੇ।
ਓਹੋ।
ਅਸੀਂ ਕਿਹਨਾਂ ਦੇ ਵਾਰਸ ਹਾਂ? ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ।
ਵਾਹਿਗੁਰੂ।
ਜਿਨ੍ਹਾਂ ਦੀਆਂ ਖੋਪਰੀਆਂ ਤੇ ਖੱਗੇ ਪੈ ਗਏ।
ਓਹੋ।
ਜਿਨ੍ਹਾਂ ਨੂੰ ਇਹ ਘਰ ਛੱਡਣੇ ਪੈ ਗਏ, ਉਹਨਾਂ ਦੇ ਪਰਿਵਾਰ ਮਾਰੇ ਗਏ, ਪਰ ਉਹਨਾਂ ਗੁਰੂ ਦੀ ਸਿੱਖੀ ਨੂੰ ਤਲਾਣੀ ਨਹੀਂ ਦਿੱਤੀ।
ਸੱਚ ਹੈ।
ਆਂਹਦੇ ਬੰਦਾ ਸਿੰਘ ਬਹਾਦਰ ਨੂੰ ਤੇ ਉਹਦੇ ਨਾਲ 26 ਸਿੰਘਾਂ ਨੂੰ ਹੋਰ ਕੈਦ ਕਰ ਦਿੱਤਾ ਗਿਆ। ਜਿਹੜੇ ਬਾਕੀ 694 ਸਿੱਖ ਸੀ ਨਾ, ਉਹਨਾਂ 694 ਸਿੱਖਾਂ ਨੂੰ ਕਤਲਗਾਹ ਵਿੱਚ ਲਿਆਂਦਾ ਗਿਆ। ਕੋਤਵਾਲ ਸਰਵਰਾ ਖਾਨ ਨੂੰ ਹੁਕਮ ਦਿੱਤਾ ਗਿਆ ਵੀ 100 ਸਿੰਘ ਦੀ ਲਾਈਨ ਲਵਾ ਲਈ ਜਾਵੇ, ਜਿਹੜਾ ਤੇ ਆਖੇ ਵੀ ਮੈਂ ਸਿੱਖੀ ਤਿਆਗ ਕੇ ਤੇ ਦੀਨੇ ਕਬੂਲ, ਮੈਂ ਤੁਹਾਡਾ ਮੁਸਲਮਾਨ ਧਰਮ ਕਬੂਲ ਕਰਦਾ, ਉਹਨੂੰ ਛੱਡ ਦਿੱਤਾ ਜਾਏ, ਦੂਜਿਆਂ ਨੂੰ ਤੇਗ ਦੇ ਧਾਰ ਲੰਘਾ ਦਿੱਤਾ ਜਾਵੇ। ਆਂਹਦੇ ਇਸੇ ਤਰ੍ਹਾਂ ਹੋਇਆ, 100-100 ਦੀ ਸਿੰਘਾਂ ਦੀ ਲਾਈਨ ਲੱਗਦੀ ਰਹੀ। ਜਦੋਂ ਅੱਗੇ ਆਉਂਦੇ ਸੀ, ਪੁੱਛਦੇ, ਤੈਨੂੰ ਸਿੱਖੀ ਚਾਹੀਦੀ ਕਿ ਦੱਸ?
ਰਾਜ ਚਾਹੀਦਾ? ਜੇ ਤੇ ਤੈਨੂੰ ਸਿੱਖੀ ਪਿਆਰੀ ਆ ਤੇ ਸਾਹਮਣੇ ਤੇਰੇ ਮੌਤ ਖਲੋਤੀ ਹੂੰ, ਤੇ ਜੇ ਮੌਤ ਤੋਂ ਬਚਣਾ ਚਾਹੁੰਨਾ, ਆਪਣਾ ਮਨ ਮਰਜ਼ੀ ਦੀ ਜ਼ਿੰਦਗੀ ਬਤੀਤ ਕਰਨਾ ਚਾਹੁੰਨਾ, ਤੇ ਫਿਰ ਤੈਨੂੰ ਆਪਣਾ ਧਰਮ ਤਬਦੀਲ ਕਰਨਾ ਪਊਗਾ। ਆਂਦੇ ਇੱਕ ਸਿੰਘ ਨੂੰ ਕਤਲ ਕਰਦੇ ਸੀ ਤੇ ਦੋ ਛਾਲ ਮਾਰ ਕੇ ਅੱਗੇ ਹੁੰਦੇ ਸੀ।
ਵਾਹਿਗੁਰੂ
ਜਦੋਂ ਸ਼ਾਮ ਨੂੰ ਖਬਰ ਪਹੁੰਚਦੀ ਸੀ ਨਾ ਫਰਖਸ਼ੇਰ ਦਰਬਾਰ ਦੇ ਵਿੱਚ ਵੀ ਕਿੰਨਿਆਂ ਸਿੰਘਾਂ ਨੇ ਆਪਣਾ ਧਰਮ ਛੱਡਤਾ, ਉਹਨੇ ਆਖਿਆ ਜੀ ਇੱਕ ਨੇ ਵੀ ਨਹੀਂ। ਹੈਰਾਨ ਹੋ ਜਾਂਦਾ ਸੀ ਫਰਖਸ਼ੇਰ ਬਾਦਸ਼ਾਹ, 100 ਦਾ ਸਿੰਘ 100 ਦਾ 100 ਹੀ ਸਿੱਖੀ ਨਿਭਾ ਗਿਆ। ਅਸੀਂ ਉਹਨਾਂ ਦੇ ਵਾਰਸ ਹਾਂ ਮੇਰੇ ਵੀਰੋ, ਜਿਨ੍ਹਾਂ ਨੇ ਸਿੱਖੀ ਨੂੰ ਤਲਾਂਜਲੀ ਦਿੱਤੀ ਆ। ਸਾਨੂੰ ਸੋਚਣਾ ਪਊਗਾ। ਆਪਾਂ ਸੋਚਦੇ ਹਾਂ ਨਾ ਵੀ ਅੱਜ ਕਿੰਨੇ ਡਾਲਰ ਕਮਾਏ ਆ, ਅੱਜ ਘੱਟ ਕਿਉਂ ਕਮਾਏ, ਕੱਲ ਨੂੰ ਵੱਧ ਕਮਾਉਣੇ ਆ, ਉਹ ਕਿਸ ਤਰ੍ਹਾਂ ਕਮਾਉਣੇ ਆ, ਹਰ ਕੋਈ ਸੋਚਦੇ ਆ ਨਾ। ਪਰ ਵੇਖਿਆ ਕਰੋ ਵੀ ਇਹ ਸਾਡੇ ਸਿੱਖੀ ਕਿੰਨੀ ਮਹਿੰਗੀ ਹੈ। ਸਿੰਘੋ ਜੰਗਲਾਂ ਵਿੱਚ ਰਹਿਣਾ, ਮਲਿਆਂ ਦੇ ਬੇਰ ਖਾਣੇ, ਗੰਨੇ ਚੂਪ ਕੇ ਗੁਜ਼ਾਰਾ ਕਰ ਲੈਣਾ, ਪਰ ਉਦੋਂ ਨਿਤ ਨੇਮ ਗੁਰੂ ਕੇ ਸਿੱਖਾਂ ਨੂੰ ਜ਼ਬਾਨੀ ਕੰਠ ਸੀ।
ਵਾਹਿਗੁਰੂ ਵਾਹਿਗੁਰੂ।
ਹੁਣ ਪੱਖੇ, ਕੂਲਰ, ਹੀਟਰ, ਮੋਟਰ ਕਾਰਾਂ, ਬੈਂਕ ਬੈਲੈਂਸ ਸਭ ਕੋਈ ਮਨੁੱਖ ਵਾਧੂ ਆ, ਫੈਸਿਲਿਟੀ ਦਾ ਸਾਰਾ ਹੀ ਸਮਾਨ ਕੋਲ ਆ, ਪਰ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਬੰਦਾ ਕਰਲਾਉਂਦਾ ਵਿਲਕਦਾ। ਕਾਰਨ ਕੀ ਆ? ਕੁਝ ਘਰਾਂ ਨੂੰ ਛੱਡ ਕੇ ਸਾਡਿਆਂ ਘਰਾਂ 'ਚ ਨਿਤਨੇਮ ਨਹੀਂ ਰਹਿ ਗਿਆ। ਤੇ ਮਹਾਰਾਜ ਕਹਿੰਦੇ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਾਏ।
ਵਾਹਿਗੁਰੂ ਵਾਹਿਗੁਰੂ। ਪੱਕਾ ਰੋਗੀ ਵਿਲਣਾ।
ਪੁਰਾਤਨ ਸਿੰਘਾਂ ਦਾ ਜੀਵਨ ਸੁਣ ਕੇ ਸਾਡੇ ਕੋਈ ਨਾ ਕੋਈ ਤੇ ਮਨਾਂ ਵਿੱਚ ਤਬਦੀਲੀ ਹੋਣੀ ਚਾਹੀਦੀ ਹੈ ਨਾ।
ਸੱਚ ਹੈ।
ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਾਥੀ 794 ਸਿੱਖ ਜਿਹੜੇ ਆ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਖਰ ਬੰਦਾ ਸਿੰਘ ਬਹਾਦਰ ਦੀ ਵਾਰੀ ਆਈ, ਉਹਨੂੰ ਫਿਰ ਹਾਥੀ ਤੇ ਬਿਠਾ ਕੇ ਲਿਆਂਦਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਜਿਹੜੇ 26 ਸਿੰਘ ਸੀ, ਉਹਨਾਂ ਦੇ ਸਿਰ ਵੱਢ ਕੇ ਤੇ ਨੇਜਿਆਂ ਤੇ ਟੰਗ ਕੇ ਦੁਆਲੇ ਉਹਨਾਂ ਨੂੰ ਖਿਲਾਰਿਆ ਗਿਆ ਦਹਿਸ਼ਤ ਪਾਉਣ ਵਾਸਤੇ। ਬੰਦਾ ਸਿੰਘ ਬਹਾਦਰ ਨੂੰ ਆਖਿਆ ਵੀ ਜੇ ਤੇ ਸਿੱਖੀ ਛੱਡ ਦੇਂਗਾ ਤੈਨੂੰ ਮੈਂ ਸੈਨਾਪਤੀ ਬਣਾਉਂਗਾ, ਜ਼ਿੰਦਗੀ ਭਰ ਦੀ ਮੌਜ ਦੀ ਐਸ਼ ਦੀ ਜ਼ਿੰਦਗੀ ਬਤੀਤ ਕਰੇਗਾ। ਬਾਬਾ ਬੰਦਾ ਸਿੰਘ ਨੇ ਆਖਿਆ ਉਹ ਜਿਹਦੇ ਨਾਲ ਦੇ ਸਿਪਾਹੀ ਇੱਕ ਇੱਕ ਕਰਕੇ ਸ਼ਹੀਦੀਆਂ ਪ੍ਰਾਪਤ ਕਰ ਗਏ, ਤੁਸੀਂ ਉਹਦੇ ਜਰਨੈਲ ਨੂੰ ਡਰਾਉਣਾ ਚਾਹੁੰਦੇ ਜੇ?
ਹਾਂ
ਤੂੰ ਜਿੰਨੇ ਮਰਜ਼ੀ ਜ਼ੁਲਮ ਕਰਕੇ ਵੇਖ ਲਾ, ਪਰ ਮੈਂ ਗੁਰੂ ਕਲਗੀਧਰ ਪਾਤਸ਼ਾਹ ਦੀ ਸਿੱਖੀ ਨਹੀਂ ਛੱਡੂੰਗਾ।
ਹਾਂ
ਆਂਦੇ 4 ਸਾਲ ਦਾ ਬੱਚਾ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਅਜੇ ਸਿੰਘ, ਉਹਦੇ ਸਾਹਮਣੇ ਬਿਠਾ ਦਿੱਤਾ ਗਿਆ।
ਹਾਂ ਹਾਂ।
ਜ਼ਾਲਮ ਨੇ ਛੁਰੀ ਸੁੱਟੀ, ਉਹਨੇ ਆਖਿਆ ਜੇ ਈਨ ਨਹੀਂ ਮੰਨਣੀ ਤੇ ਫਿਰ ਇਹਦੇ ਕਲੇਜੇ ਵਿੱਚ ਛੁਰੀ ਮਾਰ। ਉਹਨੇ ਆਖਿਆ ਉਹ ਫਰਖਸ਼ੇਰ ਬਾਦਸ਼ਾਹ ਹੈ ਤੇ ਮੇਰਾ ਬੱਚਾ ਨਾ, ਬੱਚਾ ਤੇਰਾ ਵੀ ਸਾਹਮਣੇ ਹੋਵੇ, ਮੈਂ ਉਹਨੂੰ ਵੀ ਛੁਰੀ ਨੂੰ ਕਦੇ ਮਾਰੂੰਗਾ।
ਆਖਰ baba Banda Singh bahadur ਦੇ ਸਾਹਮਣੇ ਉਹਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ।
ਵਾਹਿਗੁਰੂ। ਓਹੋ।
ਉਹਦੀਆਂ ਆਂਦਰਾਂ ਕੱਢ ਕੇ baba Banda Singh bahadur ਦੇ ਗਲ ਵਿੱਚ ਪਾ ਰਿਹਾ। ਆਪਾਂ ਸਾਰੇ ਸੰਤਾਨ ਵਾਲੇ ਪੁੱਤਾਂ ਧੀਆਂ ਵਾਲੇ, 4 ਸਾਲ ਦਾ ਬੱਚਾ ਹੋਵੇ, ਕੰਡਾ ਵਾਜੇ, ਮਾਪਿਆਂ ਦੀ ਜਾਨ ਨਿਕਲ ਜਾਂਦੀ ਇੱਕ ਤਰ੍ਹਾਂ। ਪਰ baba Banda Singh bahadur ਦਾ 4 ਸਾਲ ਦਾ ਪੁੱਤਰ ਜਿਹਦੇ ਸਾਹਮਣੇ ਉਹਦਾ ਕਲੇਜਾ ਕੱਢ ਕੇ ਤੇ ਉਹਦੇ ਮੂੰਹ ਵਿੱਚ ਪਾਇਆ ਗਿਆ।
ਓਹੋ।
ਫਰਖਸ਼ੇਰ ਬਾਦਸ਼ਾਹ ਨੇ ਆਖਿਆ, ਓਏ ਇਹ ਕੀ ਆ? ਉਹਨੇ ਆਖਿਆ, ਇਹ ਮੇਰੇ ਤੂੰ ਮੂੰਹ 'ਚ ਠਾਲੀ ਕੀਤੀ ਆ, ਮੈਂ ਆਪਣੇ ਪੁੱਤ ਦੀ ਬਰਾਤ ਲੈ ਕੇ ਆਇਆ ਨਾ ਤੇ ਤੂੰ ਮੇਰੀ ਮੂੰਹ 'ਚ ਠਾਲੀ ਕੀਤੀ ਆ।
ਆਹਾ।
ਆਂਦੇ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਉਹਦੇ ਪੁੱਤਰ ਦੀਆਂ ਆਂਦਰਾਂ ਖਿੱਚ ਕੇ ਪਾਈਆਂ ਗਈਆਂ। ਉਹਨੇ ਆਖਿਆ, ਇਹ ਕੀ ਆ? ਉਹਨੇ ਆਖਿਆ, ਇਹ ਮੈਂ ਬਰਾਤ ਲੈ ਕੇ ਪੁੱਤਰ ਦੀ ਪਹੁੰਚਿਆ ਨਾ ਤੇ ਤੂੰ ਮੇਰੇ ਗਲ 'ਚ ਹਾਰ ਪਾ ਲਿਆ, ਇਹ ਮੇਰੀ ਜਿੱਤ ਦੀ ਨਿਸ਼ਾਨੀ ਹੈ, ਤੂੰ ਹਾਰ ਗਿਆ ਹੈ ਤੇ ਮੈਂ ਜਿੱਤ ਗਿਆ। ਆਂਦੇ ਬੰਦਾ ਸਿੰਘ ਬਹਾਦਰ ਦੇ ਪੁੱਤਰ ਦੇ ਲਹੂ ਦੇ ਛਿੱਟੇ ਮਾਰੇ ਗਿਆ ਉਹਦੇ ਮੂੰਹ ਤੇ। ਉਹਨੇ ਆਖਿਆ, ਇਹ ਕੀ ਆ? ਉਹਨੇ ਆਖਿਆ, ਤੂੰ ਮੇਰੇ ਉੱਤੇ ਕੇਸਰ ਛਿੜਕ ਰਿਹਾ। ਧੰਨ ਹੈ ਗੁਰੂ ਕੀ ਸਿੱਖੀ baba Banda Singh bahadur. ਆਖਰ ਉਸ ਨੂੰ ਗੁਰੂ ਕੇ ਸਿੱਖੋ ਇੰਨੇ ਤਸੀਹੇ ਦਿੱਤੇ ਗਏ, ਇੱਕ ਤਰ੍ਹਾਂ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਆ। baba Banda Singh bahadur ਦੀ ਪਹਿਲੋਂ ਖੱਬੀ ਅੱਖ ਕੱਢੀ ਗਈ ਆ, ਫਿਰ ਸੱਜਾ ਹੱਥ ਵੱਢਿਆ ਗਿਆ, ਫਿਰ ਉਹਦੀ ਸੱਜੀ ਅੱਖ ਕੱਢੀ ਗਈ ਆ, ਫਿਰ ਉਹਦਾ ਪੈਰ ਵੱਢਿਆ ਗਿਆ।
ਵਾਹਿਗੁਰੂ।
ਆਖਰ baba Banda Singh bahadur ਨੂੰ ਗਰਮ ਜਮੂਰਾਂ ਦੇ ਨਾਲ ਮਾਸ ਉਹਦਾ ਖਿੱਚ ਖਿੱਚ ਕੇ ਜ਼ਾਲਮਾਂ ਇੰਨੇ ਤਸੀਹੇ ਦਿੱਤੇ।
ਓਹੋ।
ਆਖਰ ਜਦੋਂ ਕੋਈ ਈਨ ਨਾ ਮੰਨਿਆ, ਜ਼ਾਲਮਾਂ ਨੇ ਤਲਵਾਰ ਮਾਰ ਕੇ ਬਾਬਾ ਬੰਦਾ ਸਿੰਘ ਦਾ ਸੀਸ ਧੜ ਤੋਂ ਜੁਦਾ ਕਰ ਦਿੱਤਾ। ਉਹ ਸੂਰਮਾ ਕੁਰਬਾਨੀ ਕਰ ਗਿਆ, ਗੁਰੂ ਕਲਗੀਧਰ ਪਾਤਸ਼ਾਹ ਦੀ ਸਿੱਖੀ ਦੀ ਆਨ ਸ਼ਾਨ ਨੂੰ ਉੱਚਾ ਕਰ ਗਿਆ। ਐਸੇ ਮਹਾਨ ਯੋਧੇ ਦਾ ਪ੍ਰਸੰਗ ਸੁਣ ਕੇ ਜੇ ਅਜੇ ਵੀ ਸਾਡੇ ਮਨ ਵਿੱਚ ਕੋਈ ਤਬਦੀਲੀ ਨਹੀਂ ਨਾ ਆਈ ਤੇ ਸਾਡੇ ਤੋਂ ਵੱਧ ਕਿਸਮਤ ਬੰਦਾ ਦੁਨੀਆ 'ਚ ਹੋਰ ਕੋਈ ਨਹੀਂ ਹੋ ਸਕਦਾ।